ਬਾਜਰਾ ਤੇ ਸੌਂਫ ਖਾਓ, ਲਮਕਦਾ ਪੇਟ ਘਟਾਓ ਤੇ ਮੋਟਾਪੇ ਤੋਂ ਖਹਿੜਾ ਛੁਡਵਾਓ।
ਵੀ ਜਿਹੜੀ ਲਟਕਦੀ ਹੋਈ ਚਰਬੀ ਹੈ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਚਰਬੀ ਕਿਸੇ ਵੀ ਪਾਰਟ ਤੋਂ ਢਿਲਕ ਗਈ ਹੈ, ਲਟਕ ਗਈ ਹੈ।
ਹਾਂਜੀ,
ਮੰਨ ਲਓ ਕਈਆਂ ਦੀ ਚਿੰਨ ਜਿਹੜੀ ਉਹ ਲਟਕ ਜਾਂਦੀ ਹੈ, ਕਈਆਂ ਦਾ ਬਾਹਾਂ ਦਾ ਮਾਸ ਤੁਸੀਂ ਦੇਖਿਆ ਹੋਣਾ, ਬਾਹਾਂ ਦਾ ਮਾਸ ਲਟਕਦਾ ਲਟਕਦਾ ਹੁੰਦਾ।
ਠੀਕ ਹੈ। ਢਲ ਜਾਂਦਾ।
ਇਹ ਬਾਡੀ ਨੂੰ, ਸਕਿਨ ਨੂੰ ਟਾਈਟ ਕਰਨ ਦਾ, ਇੱਕ ਟਾਈਟਨਿੰਗ ਇਫੈਕਟ ਦਾ ਵੀ ਕੰਮ ਕਰਦੀ ਹੈ। ਸੌਂਫ ਜਿਹੜੀ ਹੈ act as a cooling agent. ਜਿਹੜੀ ਸੌਂਫ ਹੈ ਉਹ ਬਿਲਕੁਲ ਠੰਡੀ ਹੁੰਦੀ ਹੈ ਤਸੀਰ ਦੇ ਵਿੱਚ।
ਠੀਕ ਹੈ।
ਜਦੋਂ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਕੰਬਾਈਨ ਕਰ ਦਿੰਦੇ ਹਾਂ ਤੇ ਇਹ ਐਡਾ ਵਧੀਆ ayurveda ਦੇ ਹਿਸਾਬ ਨਾਲ ਇੱਕ ਮਿਸ਼ਰਣ ਬਣਦਾ, ਇੰਨਾ ਵਧੀਆ ਇਫੈਕਟ ਬਣਦਾ ਵੀ ਤੁਹਾਡਾ ਜਿਹੜਾ ਖਾਧਾ ਪੀਤਾ ਹੈ ਉਹ ਈਜ਼ੀਲੀ ਡਾਈਜੈਸਟ ਵੀ ਹੋ ਜਾਏਗਾ, ਐਕਟ ਐਜ਼ ਅ ਡਾਈਜੈਸਟਿਵ ਹੈ।
ਠੀਕ ਹੈ।
ਤੁਹਾਡਾ ਖਾਧਾ ਪੀਤਾ ਤੁਹਾਨੂੰ ਗੈਸ ਨਹੀਂ ਹੋਣ ਦੇਣੀ, ਬਲੋਟਿੰਗ ਨਹੀਂ ਹੋਣ ਦੇਣੀ, ਕਿਸੇ ਤਰ੍ਹਾਂ ਦਾ ਤੁਹਾਨੂੰ ਅਪਜ ਨਹੀਂ ਹੋਣ ਦੇਣੀ, ਠੀਕ ਹੈ, ਆਪਾਂ ਨੂੰ ਡਕਾਰ ਨਹੀਂ ਆਉਣ ਦੇਣੇ, ਕੁਛ ਵੀ ਹੈ, ਇਹ ਚੀਜ਼ ਨੂੰ ਉਹ ਵੀ ਬੈਲੈਂਸ ਕਰੇਗਾ।
ਇਹਦਾ ਬੈਸਟ ਇਸਤੇਮਾਲ ਕੀਤਾ ਜਾ ਸਕਦਾ। ਡਾਕਟਰ ਸਾਹਿਬ ਨੇ ਦੱਸਿਆ ਕਿ ਇਸਤੇਮਾਲ ਕਰਨਾ ਅੱਧਾ ਚਮਚਾ ਕਿਹੜੇ ਵੇਲੇ ਕਰਨਾ, ਉਹਦਾ ਫਾਰਮੂਲਾ ਬਣਨਾ ਕਿਵੇਂ, ਹੁਣ ਸਾਨੂੰ ਇਹ ਵੀ ਦੱਸ ਦਿਓ ਡਾਕਟਰ ਸਾਹਿਬ।
ਕੰਮ ਲਈ ਇੱਕ ਫੈਟ ਕਟਰ ਮਸ਼ੀਨ ਨਾਂ ਦੀ ਦਵਾਈ ਵੀ ਹੈਗੀ ਹੈ, ਜਿਹੜੀ ਤੁਸੀਂ ਸਿਰਫ ਇੱਕ ਗੋਲੀ ਸਵੇਰੇ ਲੈਣੀ ਹੈ ਅਤੇ ਇੱਕ ਗੋਲੀ ਰਾਤ ਨੂੰ ਲੈਣੀ ਹੈ, ਅਤੇ ਇੰਨੇ 'ਚ ਹੀ ਤੁਹਾਡਾ ਬਹੁਤ ਵਧੀਆ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਣਾ, ਖਾਧਾ ਪੀਤਾ ਈਜ਼ੀਲੀ ਪਚਣਾ ਸ਼ੁਰੂ ਹੋ ਜਾਣਾ। ਸਪਰਿੰਗ ਫਾਰਮੂਲਾ ਉਹ ਹੁੰਦਾ ਵੀ ਜਿਹੜਾ ਸਪਰਿੰਗ ਨੂੰ ਆਪਾਂ ਸਪਰਿੰਗ ਨੂੰ ਅੰਦਰ ਦੱਬਿਆ ਅਤੇ ਤੁਸੀਂ ਇੱਕਦਮ ਸ਼ੀਸ਼ੇ 'ਚ ਦੇਖਿਆ, ਤੁਸੀਂ ਕਿਹਾ ਵੀ ਮਜ਼ਾ ਆ ਗਿਆ, ਵੀ ਬਹੁਤ ਵਧੀਆ ਲੱਗਾ। ਉਹ ਜਦੋਂ ਸਪਰਿੰਗ ਨੇ ਛੁੱਟਣਾ, ਜੇ ਮੰਨ ਲਓ ਤੁਸੀਂ 70 ਕਿੱਲੋ 'ਤੇ ਸ਼ੁਰੂ ਕੀਤਾ ਸੀ ਅਤੇ ਤੁਹਾਡਾ weight 40 'ਤੇ ਆ ਗਿਆ ਸੀ ਜਾਂ 50 'ਤੇ ਆ ਗਿਆ ਸੀ, ਅਤੇ ਉਹ ਸਿੱਧਾ 80 'ਤੇ ਜਾਂ 90 'ਤੇ ਜਾਏਗਾ, ਸਪਰਿੰਗ ਵਾਂਗੂ ਸ਼ੂਟ ਕਰ ਜਾਏਗਾ weight ਦਵਾਈ ਛੱਡਣ ਤੋਂ ਬਾਅਦ। ਇਹ ਫਰੂਕੀ ਸਾਹਿਬ ਉਹ ਪਾਊਡਰ ਹੈ ਜਿਹੜਾ ਆਪਾਂ ਕਾਫੀ ਸਾਲਾਂ ਤੋਂ ਯੂਜ਼ ਕਰ ਰਹੇ ਹਾਂ, ਆਪਣੇ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਦੇ ਰਹੇ ਹਾਂ ਅਤੇ ਉਹਨਾਂ ਨੂੰ ਬਹੁਤ ਸਾਰਾ ਫਾਇਦਾ ਵੀ ਹੋ ਰਿਹਾ, ਪੋਜ਼ੀਟਿਵ ਫੀਡਬੈਕ ਵੀ ਆ ਰਹੇ ਨੇ ਅਤੇ ਬੜਾ ਟਰਾਈਡ ਐਂਡ ਟੈਸਟਡ ਸਾਡਾ ਫਾਰਮੂਲਾ ਏ।
ਠੀਕ ਹੈ। vaid ਜੀ ਮੁਤਾਬਕ ਬਾਜਰਾ ਤੇ ਸੌਂਫ ਖਾਓ, ਲਮਕਦਾ ਪੇਟ ਘਟਾਓ ਤੇ ਮੋਟਾਪੇ ਤੋਂ ਖਹਿੜਾ ਛੁਡਵਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ, ਜਿਨ੍ਹਾਂ ਨਾਲ ਅੱਜ ਗੱਲਬਾਤ ਕਰਕੇ ਅਸੀਂ ਸਮਝਾਂਗੇ ਕਿ ਕਿਸ ਤਰੀਕੇ ਨਾਲ ਬਾਜਰਾ ਤੇ ਇਹ ਸੌਂਫ ਜੋ ਮੇਰੇ ਕੋਲ ਪਈ ਹੈ ਸਾਡੇ ਲਮਕਦੇ ਢਿੱਡ ਨੂੰ, ਬੈਲਟੋਂ ਬਾਹਰ ਹੋਏ ਢਿੱਡ ਨੂੰ ਜਿਹੜਾ ਮੁੜ ਤੋਂ ਅੰਦਰ ਕਰ ਸਕਦਾ ਹੈ। ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਸਮਝਾਂਗੇ ਕੀ ਨੁਸਖਾ ਹੈ, ਕੀ ਫਾਰਮੂਲਾ ਹੈ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, Haqeeqat TV channel Punjabi ਨੂੰ ਪਿਆਰ ਕਰਨ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਬੰਦਾ ਇਹ ਬਾਜਰਾ ਖਾਏਗਾ, ਜਿਹੜਾ ਬੰਦਾ ਤੁਹਾਡੇ ਦੱਸੇ ਮੁਤਾਬਕ ਬਾਜਰੇ ਨਾਲ ਸੌਂਫ ਤੇ ਜ਼ੀਰਾ ਖਾਏਗਾ, ਉਹ ਆਪਣਾ ਪੇਟ ਘਟਾਏਗਾ। ਕਿਵੇਂ ਘਟਾਏਗਾ?
ਬੜਾ ਸਿੰਪਲ ਹੈ ਜੀ। ਕਈ ਵਾਰੀ ਕਈ ਕੰਪਲੈਕਸ ਚੀਜ਼ਾਂ ਲੱਗਦੀਆਂ ਬਹੁਤ। ਹੁਣ ਆਪਾਂ ਇੱਕ ਚੀਜ਼ ਦਾ ਡਿਫਰੈਂਸ ਪਹਿਲਾਂ ਸਮਝਾਉਣਾ ਬਹੁਤ ਜ਼ਰੂਰੀ ਹੈ ਸਾਡੀ ਆਡੀਅੰਸ ਨੂੰ ਵੀ weight loss ਦਾ ਤੇ ਫੈਟ ਲੋਸ ਦਾ ਕੰਸੈਪਟ ਕਿੱਦਾਂ ਡਿਫਰੈਂਟ ਹੈ। Weight loss ਉਹ ਹੁੰਦਾ ਜਿਹਦੇ ਵਿੱਚ ਤੁਸੀਂ ਭਾਰ ਘਟਾਉਣ ਵਾਲੇ ਨੂੰ ਚੈਲੰਜ ਦਿੰਦੇ ਹੋ ਕਿਲੋਆਂ ਦੇ ਹਿਸਾਬ ਨਾਲ ਵੀ ਮੇਰਾ ਭਾਰ ਘਟਾਓ ਤੇ ਇੰਨੇ ਕਿਲੋ ਘਟਾਵਾਂਗਾ ਮੈਂ ਇੰਨੇ ਦਿਨਾਂ ਦੇ ਵਿੱਚ, ਇੰਨੇ ਮਹੀਨਿਆਂ 'ਚ ਮੈਂ ਇੰਨਾ ਘਟਾਵਾਂਗਾ।
ਹੂੰ
ਉਹਦੇ ਵਿੱਚ ਇੱਕ ਚੈਲੰਜ ਦੇ ਦਿੱਤਾ ਤੁਸੀਂ ਡਾਕਟਰ ਨੂੰ, ਫਿਜ਼ੀਸ਼ੀਅਨ ਨੂੰ ਜਾਂ ਆਪਣਾ ਪ੍ਰੋਡਕਟ ਵੇਚਣ ਵਾਲੇ ਨੂੰ। ਉਹਦੇ ਨਾਲ ਕੀ ਹੁੰਦਾ ਫਰੂਕੀ ਸਾਹਿਬ, ਸਭ ਤੋਂ ਵੱਡਾ ਘਾਟਾ ਹੁੰਦਾ ਵੀ ਤੁਹਾਡੇ ਜਿਹੜੇ ਫੇਸ਼ੀਅਲ ਮਸਲ ਨੇ, ਜਿਹੜੇ ਤੁਹਾਡੇ ਮੂੰਹ ਦੇ ਉੱਤੇ ਫੈਟ ਏ, ਜਿਹਦੇ ਕਰਕੇ ਤੁਹਾਡਾ ਜਿਹੜੀਆਂ ਗੱਲ੍ਹਾਂ ਨੇ ਆਪਣੀ ਥਾਂ 'ਤੇ ਟਿਕੀਆਂ ਹੋਈਆਂ ਨੇ। ਜਿੱਦਾਂ ਬਜ਼ੁਰਗਾਂ ਦਾ ਤੁਸੀਂ ਦੇਖਿਆ ਵੀ ਮਾਸ ਲਟਕਦਾ ਹੁੰਦਾ, ਉਹ ਮਾਸ ਲਟਕਣਾ ਸ਼ੁਰੂ ਹੋ ਜਾਂਦਾ, ਫੇਸ਼ੀਅਲ ਮਸਲ ਤੁਸੀਂ ਲੋਸ ਕਰ ਲੈਂਦੇ ਹੋ। ਉਹਨੂੰ ਆਪਾਂ ਕਹਿੰਦੇ ਆ weight loss ਦੇ ਵਿੱਚ weight loss ਦਾ ਸਾਈਡ ਇਫੈਕਟ। ਮੰਨ ਲਓ ਜੇ ਉਮਰ ਤੁਹਾਡੀ 23 ਸਾਲ ਦੀ ਵੀ ਹੈ ਜਾਂ 30 ਸਾਲ ਦੀ ਵੀ ਹੈ ਜਾਂ ਤੁਸੀਂ ਅੰਡਰ 40 ਵੀ ਹੋ, ਤੁਹਾਡਾ ਫੇਸ ਦੇਖ ਕੇ ਇੱਦਾਂ ਲੱਗਦਾ ਵੀ ਪਲੱਸ 50 ਹੋ ਗਿਆ ਬੰਦਾ।
ਠੀਕ ਹੈ, ਠੀਕ ਹੈ,
ਠੀਕ ਹੈ, ਉਹਦੇ ਵਿੱਚ ਕਾਫੀ ਚੈਲੰਜਸ ਆ ਜਾਂਦੇ ਨੇ। ਉਹਦੇ ਵਿੱਚ ਆਪਾਂ ਕਹਿੰਦੇ ਸਪਰਿੰਗ ਫਾਰਮੂਲਾ।
ਠੀਕ ਹੈ।
ਸਪਰਿੰਗ ਫਾਰਮੂਲਾ ਸੁਣਿਆ ਤੁਸੀਂ ਕਦੀ?
ਨਹੀਂ।
ਸਪਰਿੰਗ ਫਾਰਮੂਲਾ ਉਹ ਹੁੰਦਾ ਵੀ ਜਿਹੜਾ ਸਪਰਿੰਗ ਨੂੰ ਆਪਾਂ ਸਪਰਿੰਗ ਨੂੰ ਅੰਦਰ ਦੱਬਿਆ ਤੇ ਤੁਸੀਂ ਇੱਕਦਮ ਸ਼ੀਸ਼ੇ 'ਚ ਦੇਖਿਆ, ਤੁਸੀਂ ਕਿਹਾ ਵੀ ਮਜ਼ਾ ਆ ਗਿਆ, ਵੀ ਬਹੁਤ ਵਧੀਆ ਲੱਗਾ। ਉਹ ਜਦੋਂ ਸਪਰਿੰਗ ਨੇ ਛੁੱਟਣਾ, ਜੇ ਮੰਨ ਲਓ ਤੁਸੀਂ 70 ਕਿੱਲੋ 'ਤੇ ਸ਼ੁਰੂ ਕੀਤਾ ਸੀ ਤੇ ਤੁਹਾਡਾ weight 40 'ਤੇ ਆ ਗਿਆ ਸੀ ਜਾਂ 50 'ਤੇ ਆ ਗਿਆ ਸੀ, ਤੇ ਉਸ ਦਾ 80 'ਤੇ ਜਾਂ 90 'ਤੇ ਜਾਏਗਾ।
ਹੂੰ
ਸਪਰਿੰਗ ਨੂੰ ਸ਼ੂਟ ਕਰ ਜਾਏਗਾ weight ਦਵਾਈ ਛੱਡਣ ਤੋਂ ਬਾਅਦ।
ਜੀ ਜੀ ਜੀ।
ਠੀਕ ਹੈ, ਇਹ ਚੀਜ਼ਾਂ ਦੇ ਸਾਈਡ ਇਫੈਕਟ ਹੁੰਦੇ ਨੇ। ਇਹ ਦਵਾਈਆਂ ਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਯੂਜ਼ ਹੁੰਦੇ ਨੇ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ। ਪਰ ਜਿੱਥੇ ਗੱਲ ਆਪਾਂ ayurveda ਦੀ ਕਰਾਂਗੇ, ayurveda ਦੇ ਵਿੱਚ ਇੱਕ ਸਭ ਤੋਂ ਵਧੀਆ ਚੀਜ਼ ਹੈ ਵੀ ਅਸਰ ਚਾਹੇ ਦਵਾਈ ਥੋੜ੍ਹੀ ਸਲੋਅ ਕਰੇ, ਪਰ ਉਹ ਵੀ ਚੀਜ਼ਾਂ ਅੱਜ ਦੇ ਯੁੱਗ 'ਚ ਚੇਂਜ ਹੋ ਗਈਆਂ।
ਹੂੰ
ayurveda ਦੇ ਵਿੱਚ ਜਿਹੜੀਆਂ ਸਲੋਅ ਕਰਨ ਵਾਲੀਆਂ ਚੀਜ਼ਾਂ ਉਹ ਵੀ ਕਾਫੀ ਫਾਸਟ ਹੋ ਗਈਆਂ, ਕਿਉਂਕਿ ਜੜੀਆਂ ਬੂਟੀਆਂ ਬਹੁਤ ਵਧੀਆ ਆ ਗਈਆਂ ਨੇ। ਅਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ayurveda ਦੀ ਇੱਕ ਖਾਸੀਅਤ ਹੈ, ਇੱਕ ਵਿਸ਼ੇਸ਼ਤਾ ਹੀ ਹੈ ਕਿ ਜਦੋਂ ਤੁਹਾਡਾ ਕੋਈ ਇਹਨੇ ਫਾਇਦਾ ਕਰਤਾ, ਇਹਦਾ ਰਿਡਿਊਸ ਨਹੀਂ ਹੋਣਾ, ਸਪਰਿੰਗ ਵਾਲਾ ਫਾਰਮੂਲਾ ਨਹੀਂ ਚੱਲਣਾ ਇਹ 'ਚ।
ਓਕੇ,
ਜਿਹੜਾ ਫਾਇਦਾ ਮਿਲ ਗਿਆ ਤੁਹਾਨੂੰ ਉਹ ਪਰਮਾਨੈਂਟ ਹੈ।
ਠੀਕ ਹੈ,
ਕਿਉਂਕਿ ਮੇਰੇ ਬਹੁਤ ਸਾਰੇ ਪੇਸ਼ੈਂਟ ਨੇ, ਜਦੋਂ ਰੀਵਿਜ਼ਿਟ ਕਰਦੇ ਨੇ, ਅਸੀਂ ਦੇਖ ਕੇ ਉਹਨਾਂ ਨੂੰ ਹੈਰਾਨ ਹੋ ਜਾਂਦੇ ਹਾਂ। ਮੈਂ ਕਿਹਾ ਭੈਣ ਜੀ ਤੁਸੀਂ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਪਤਲੇ ਹੋ ਗਏ, ਕੀ ਕੀਤਾ ਜੇ? ਕਹਿੰਦੇ ਉਹ ਤੁਹਾਡੇ ਵਾਲਾ ਹੀ ਫਾਰਮੂਲਾ ਯੂਜ਼ ਕਰ ਰਹੇ ਆ। ਸੋ ਮੈਂ ਇਹ ਪੁੱਛਦਾ ਵੀ ਤੁਸੀਂ ਹੁਣ ਕੀ ਕਰਨ ਆਏ ਦੁਬਾਰਾ ਮੇਰੇ ਤੋਂ? ਉਹ ਜੀ ਮੇਰੀ ਫਰੈਂਡ ਹੈ, ਉਹਨੂੰ ਨਾਲ ਲੈ ਕੇ ਆਈ ਹਾਂ, ਜਿੱਦਾਂ ਮੇਰਾ ਵਜ਼ਨ ਘਟਾਇਆ ਉੱਦਾਂ ਇਹਨਾਂ ਦਾ ਵੀ ਘਟਾਓ।
ਠੀਕ ਹੈ,
ਸੋ ayurveda ਦੇ ਵਿੱਚ ਬਾ ਕਮਾਲ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਨੇ। ਹੁਣ ਅੱਜ ਆਪਾਂ ਗੱਲ ਕਰ ਰਹੇ ਹਾਂ ਮਿਲਟਸ ਦੀ, ਯਾਨੀ ਇਹਦੀ ਗੱਲ ਕਰ ਰਹੇ ਹਾਂ ਆਪਾਂ, ਬਾਜਰੇ ਦੀ ਗੱਲ ਕਰ ਰਹੇ ਹਾਂ।
ਠੀਕ ਹੈ।
ਅਤੇ ਜਿਹੜਾ ਇਹ ਬਾਜਰਾ, ਇਹ ਐਡੀ ਵਧੀਆ ਚੀਜ਼ ਹੈ, ਐਡੀ ਵਧੀਆ ਚੀਜ਼ ਹੈ। ਫਰੂਕੀ ਸਾਹਿਬ, ਇਹਦੇ ਨਾਲ ਇੱਕ ਮਿੱਥ ਜੁੜੀ ਹੋਈ ਹੈ, ਇੱਕ ਫੈਕਟ ਜੁੜਿਆ ਹੋਇਆ ਛੋਟਾ ਜਿਹਾ ਕਿ ਮਿੱਥ ਇਹ ਵੇ ਕਿ ਇਹਨੂੰ ਅਸੀਂ ਜੇ ਗਰਮੀਆਂ ਦੇ ਵਿੱਚ ਕੰਜ਼ਿਊਮ ਕਰਾਂਗੇ ਤੇ ਇਹ ਬਹੁਤ ਗਰਮ ਹੁੰਦਾ ਤਸੀਰ ਦੇ ਵਿੱਚ।
ਠੀਕ ਹੈ।
ਤੇ ਇਹਨੂੰ ਅਸੀਂ ਗਰਮੀਆਂ ਦੇ ਵਿੱਚ ਕੰਜ਼ਿਊਮ ਨਹੀਂ ਕਰ ਸਕਦੇ। ਤੇ ਇਹਦਾ ਇੱਕ ਫਾਰਮੂਲਾ ਖਾਸ ਦੇਣ ਜਾ ਰਿਹਾ ਕਿ ਜਿਹੜਾ ਇਹਦਾ ਫਾਇਦਾ ਹੈ, ਜਿਹੜਾ ਇਹਦੇ 'ਚ ਪ੍ਰੋਟੀਨ ਹੈ, ਜਿਹੜਾ ਇਹਦੇ 'ਚ ਚੰਗੀਆਂ ਵਿਸ਼ੇਸ਼ ਇਹਦੇ ਗੁਣ ਨੇ। ਇਹ ਦੇਖੋ ਜੀ, ਇੱਕ ਤੇ ਇਹਦੇ ਅੰਦਰ ਨਾ ਪ੍ਰੋਟੀਨ ਹੈਗਾ, ਇਹ ਛੇਤੀ ਅੰਦਰ ਜਾ ਕੇ ਤੁਹਾਡੇ ਡਿਜ਼ੋਲਵ ਨਹੀਂ ਹੁੰਦਾ। ਇੱਕ ਤੁਹਾਨੂੰ ਫੁੱਲਨੈਸ ਦੀ ਅਹਿਸਾਸ ਦਵਾਉਂਦਾ, ਤੁਹਾਨੂੰ ਇਦਾਂ ਲੱਗੇਗਾ ਤੁਹਾਨੂੰ ਬਾਰ-ਬਾਰ ਫੂਡ ਦੀਆਂ ਕ੍ਰੇਵਿੰਗਸ ਨਹੀਂ ਹੋਣਗੀਆਂ।
ਠੀਕ ਹੈ।
ਠੀਕ ਹੈ। ਤੇ ਦੂਜੇ ਨੰਬਰ ਤੇ ਇਹਦੇ ਅੰਦਰ ਇੰਨੇ ਗੁਣ ਹੈਗੇ ਨੇ, ਇੰਨੇ ਗੁਣ ਹੈਗੇ ਨੇ ਵੀ ਤੁਹਾਡੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਵੀਕਨੈਸ ਨਹੀਂ ਆਉਣ ਦੇਗਾ।
ਠੀਕ ਹੈ।
ਸੋ ਇਹ ਜਿਹੜੀ ਚੀਜ਼ ਹੈ, ਇਹਦਾ ਆਪਾਂ ਇਸ ਮੌਸਮ ਦੇ ਵਿੱਚ, ਗਰਮੀ ਦੀ ਰੁੱਤ ਦੇ ਵਿੱਚ ਅਸੀਂ ਇਹਦਾ ਕਿੱਦਾਂ ਫਾਇਦਾ ਲੈ ਸਕਦੇ ਹਾਂ? ਅੱਜ ਸਾਡਾ ਜਿਹੜਾ ਫਾਰਮੂਲਾ ਨੁਸਖਾ ਰਹੇਗਾ, ਉਹ ਸਾਰਾ ਬਾਜਰੇ ਦੇ ਉੱਤੇ, ਵੀ ਬਾਜਰੇ ਨੂੰ ਗਰਮੀ ਦੇ ਵਿੱਚ ਯੂਜ਼ ਕਰਕੇ ਤੁਸੀਂ ਆਪਣਾ healthy ਫੈਟ ਲੋਸ ਕਿੱਦਾਂ ਕਰ ਸਕਦੇ ਹੋ। ਇਹਦੇ ਵਿੱਚ ਇੱਕ ਹੋਰ ਬੜਾ ਅੱਛਾ ਗੁਣ ਹੈਗਾ, ਉਹ ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਵੀ ਪਤਾ ਹੋਏਗਾ, ਵੀ ਜਿਹੜੀ ਲਟਕਦੀ ਹੋਈ ਚਰਬੀ ਹੈ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਚਰਬੀ ਕਿਸੇ ਵੀ ਪਾਰਟ ਤੋਂ ਢਿਲਕ ਗਈ ਹੈ, ਲਟਕ ਗਈ ਹੈ, ਮੰਨ ਲਓ ਕਈਆਂ ਦੀ ਚਿੰਨ ਜਿਹੜੀ ਉਹ ਲਟਕ ਜਾਂਦੀ ਹੈ।
ਹਾਂਜੀ, ਠੀਕ ਹੈ।
ਕਈਆਂ ਦਾ ਬਾਹਾਂ ਦਾ ਮਾਸ ਤੁਸੀਂ ਦੇਖਿਆ ਹੋਣਾ, ਬਾਹਾਂ ਦਾ ਮਾਸ ਲਟਕਦਾ ਲਟਕਦਾ ਹੁੰਦਾ। ਇਹ ਬਾਡੀ ਨੂੰ, ਸਕਿਨ ਨੂੰ ਟਾਈਟ ਕਰਨ ਦਾ, ਇੱਕ ਟਾਈਟਨਿੰਗ ਇਫੈਕਟ ਦਾ ਵੀ ਕੰਮ ਕਰਦੀ ਹੈ।
ਠੀਕ ਹੈ।
ਬਾਡੀ ਦਾ ਕੋਈ ਵੀ ਪਾਰਟ ਹੈ ਜਿਹੜਾ ਲਟਕਦਾ ਪਿਆ ਮਾਸ ਹੈ, ਉਹਨੂੰ ਦੁਬਾਰਾ ਟਾਈਟ ਕਰਕੇ ਆਪਣੀ ਜਗ੍ਹਾ ਤੇ ਲੈ ਕੇ ਆਉਣ ਦੀ ਸਮਰੱਥਾ ਵੀ ਬਾਜਰੇ ਦੇ ਵਿੱਚ ਇਟਸੈਲਫ ਕੁਦਰਤ ਨੇ ਦਿੱਤੀ ਹੈ।
ਠੀਕ ਹੈ।
ਹਾਂਜੀ।
ਜੀ ਜੀ। ਤੇ ਫਿਰ ਸੌਂਫ ਤੇ ਜ਼ੀਰਾ ਵੀ ਤੁਸੀਂ ਨਾਲ ਰੱਖਿਆ ਜੀ?
ਦੇਖੋ ਜੀ, ਸੌਂਫ ਜਿਹੜੀ ਹੈ act as a cooling agent. ਜਿਹੜੀ ਸੌਂਫ ਹੈ ਉਹ ਬਿਲਕੁਲ ਠੰਡੀ ਹੁੰਦੀ ਹੈ ਤਸੀਰ ਦੇ ਵਿੱਚ।
ਠੀਕ ਹੈ।
ਜਦੋਂ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਕੰਬਾਈਨ ਕਰ ਦਿੰਨੇ ਆ ਤੇ ਇਹ ਐਡਾ ਵਧੀਆ ayurveda ਦੇ ਹਿਸਾਬ ਨਾਲ ਇੱਕ ਮਿਸ਼ਰਣ ਬਣਦਾ, ਇੰਨਾ ਵਧੀਆ ਇਫੈਕਟ ਬਣਦਾ ਵੀ ਤੁਹਾਡਾ ਜਿਹੜਾ ਖਾਦਾ ਪੀਤਾ ਏ ਉਹ ਈਜ਼ੀਲੀ ਡਾਈਜੈਸਟ ਵੀ ਹੋ ਜਾਏਗਾ। ਜਿਹੜਾ ਤੁਸੀਂ ਕਹਿੰਦੇ ਪਏ ਹੋ ਵੀ ਮਿਲਟਸ, ਜਿਹੜੀ ਬਾਜਰਾ, ਇਹ ਗਰਮ ਏ, ਗਰਮੀ ਵਾਲਾ ਜਿਹੜਾ ਉਹਨੂੰ ਵੀ ਆਪਾਂ ਜਿਹੜਾ ਦੋਸ਼ ਉਹਦਾ ਉਹਨੂੰ ਬੈਲੈਂਸ ਕਰਤਾ।
ਠੀਕ ਹੈ।
ਤੇ ਇਹਦੇ ਅੰਦਰ ਇੰਨਾ ਵਧੀਆ ਇਫੈਕਟ ਆ ਜਾਏਗਾ, ਕੂਲਿੰਗ ਇਫੈਕਟ ਵੀ ਮਿਲ ਗਿਆ ਆਪਾਂ ਨੂੰ, ਬਾਜਰੇ ਦੇ ਫਾਇਦੇ ਵੀ ਮਿਲ ਗਏ ਨੇ। ਇਹ ਜਿਹੜਾ ਆਪਾਂ ਜੀਰਾ ਲਿਆ, ਜੀਰੇ ਦਾ ਕੀ ਇਫੈਕਟ ਹੈ? ਇਹ ਐਕਟ ਐਜ਼ ਅ ਡਾਈਜੈਸਟਿਵ ਹੈ।
ਠੀਕ ਹੈ।
ਤੁਹਾਡਾ ਖਾਦਾ ਪੀਤਾ, ਤੁਹਾਨੂੰ ਗੈਸ ਨਹੀਂ ਹੋਣ ਦੇਣੀ, ਬਲੋਟਿੰਗ ਨਹੀਂ ਹੋਣ ਦੇਣੀ, ਕਿਸੇ ਤਰ੍ਹਾਂ ਦਾ ਤੁਹਾਨੂੰ ਅਪਜ ਨਹੀਂ ਹੋਣ ਦੇਣੀ, ਠੀਕ ਹੈ, ਆਪਾਂ ਨੂੰ ਡਕਾਰ ਨਹੀਂ ਆਉਣ ਦੇਣੇ, ਕੁਝ ਵੀ ਹੈ, ਇਹ ਚੀਜ਼ ਨੂੰ ਉਹ ਵੀ ਬੈਲੈਂਸ ਕਰੇਗਾ। ਜਦੋਂ ਆਪਾਂ ਤਿੰਨਾਂ ਚੀਜ਼ਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਲਾਂਗੇ ਨਾ, ਮੰਨ ਲਓ ਤੁਸੀਂ 100 ਗ੍ਰਾਮ ਲਈਏ ਤੇ 33 33 ਗ੍ਰਾਮ ਸਾਰੇ ਪਾ ਲਏ ਆਪਾਂ, ਠੀਕ ਹੈ ਜੀ, ਤੇ ਇਹਨਾਂ ਨੂੰ ਜਦੋਂ ਤੁਸੀਂ ਕੰਬਾਈਨ ਕਰਕੇ ਅੱਧਾ ਚਮਚਾ ਸਵੇਰੇ ਲਓਗੇ, ਅੱਧਾ ਚਮਚਾ ਸ਼ਾਮ ਨੂੰ ਲਓਗੇ, ਤੇ ਤੁਸੀਂ ਆਪ ਹੈਰਾਨ ਹੋ ਜਾਓਗੇ, ਜਿਹੜਾ ਢਿੱਡ ਹੈ ਤੁਹਾਡਾ, ਬੈਲੀ ਫੈਟ ਹੈ, ਉਹ ਬਿਲਕੁਲ ਕਹਿੰਦੇ ਨਾ ਵੀ ਜਮਾਂ ਹੀ ਨਾਲ ਲੱਗ ਜੇ।
ਠੀਕ ਹੈ।
ਉਹ ਤੁਸੀਂ ਚੀਜ਼ਾਂ ਗੇਨ ਕਰ ਸਕਦੇ ਹੋ ਇਹਨਾਂ ਸਿੰਪਲ ਤਿੰਨ ਚੀਜ਼ਾਂ ਜਿਹੜੀਆਂ ਤੁਹਾਡੀ ਰਸੋਈ ਦੇ ਅੰਦਰ ਪਈਆਂ ਨੇ।
ਉਹਨਾਂ ਨਾਲ ਤੁਸੀਂ ਇੰਨਾ ਵਧੀਆ ਫਾਰਮੂਲਾ ਘਰੇ ਤਿਆਰ ਕਰ ਸਕਦੇ ਹੋ। ਪਲੱਸ ਇੱਕ ਕੰਮ ਤੁਸੀਂ ਹੋਰ ਕਰ ਸਕਦੇ ਹੋ ਬਹੁਤ ਵਧੀਆ, ਇਸ ਨੁਸਖੇ ਨੂੰ, ਇਸ ਫਾਰਮੂਲੇ ਨੂੰ ਸੇਵ ਵੀ ਕਰ ਲਓ ਤੇ ਇਹਨੂੰ ਸ਼ੇਅਰ ਵੀ ਕਰ ਲਓ ਤੇ ਸਾਡਾ Haqeeqat TV channel ਜਿਹੜਾ ਇਹਨੂੰ ਲਾਈਕ ਵੀ ਕਰੋ ਜ਼ਰੂਰ।
ਜੀ ਜੀ।
ਤੇ ਇਹ ਤੁਹਾਡਾ ਤੇ ਫਾਇਦਾ ਕਰੇਗਾ ਹੀ ਕਰੇਗਾ ਫਾਰਮੂਲਾ, ਤੁਹਾਡੇ ਯਾਰਾਂ ਦੋਸਤਾਂ ਦਾ, ਤੁਹਾਡੇ ਸਕੇ ਸੰਬੰਧੀਆਂ ਦਾ ਫਾਰਮੂਲਾ ਵੀ ਨਾਲ ਇਹ ਫਾਇਦਾ ਕਰੇਗਾ ਜੀ।
ਅੱਛਾ ਡਾਕਟਰ ਸਾਹਿਬ, ਬਹੁਤ ਬਹੁਤ ਅੱਛਾ। ਇਹ ਤੁਹਾਨੂੰ ਸਮਝਾਂਗੇ ਅਸੀਂ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਹੈ ਔਰ ਕਿਵੇਂ ਕਿਹੜੇ ਵੇਲੇ ਇਹਦਾ ਬੈਸਟ ਇਸਤੇਮਾਲ ਕੀਤਾ ਜਾ ਸਕਦਾ। ਡਾਕਟਰ ਸਾਹਿਬ ਨੇ ਦੱਸਿਆ ਕਿ ਇਸਤੇਮਾਲ ਕਰਨਾ ਅੱਧਾ ਚਮਚਾ ਕਿਹੜੇ ਵੇਲੇ ਕਰਨਾ ਔਰ ਇਹਦਾ ਫਾਰਮੂਲਾ ਬਣਨਾ ਕਿਵੇਂ, ਹੁਣ ਸਾਨੂੰ ਇਹ ਵੀ ਦੱਸ ਦਿਓ ਡਾਕਟਰ ਸਾਹਿਬ।
ਫਾਰਮੂਲਾ ਤਿਆਰ ਕਰਨ ਲਈ ਕੀ ਕਰਨਾ ਆਪਾਂ, ਇਹਨਾਂ ਨੂੰ ਪਹਿਲਾਂ ਡਰਾਈ ਰੋਸਟ ਕਰਨਾ, ਜਿੱਦਾਂ ਕਿ ਅਸੀਂ ਤੁਹਾਡੇ ਸਾਹਮਣੇ ਔਨ ਕੈਮਰਾ ਕਰਕੇ ਤੁਹਾਨੂੰ ਦਿਖਾਵਾਂਗੇ।
ਠੀਕ ਹੈ,
ਅਸੀਂ ਐਗਜ਼ਾਮਪਲ ਲਈ ਤੁਹਾਨੂੰ ਫਾਰਮੂਲਾ ਬਣਾ ਕੇ ਦਿਖਾ ਰਹੇ ਹਾਂ।
ਠੀਕ ਹੈ,
ਫਾਰਮੂਲੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਆਪਾਂ ਲਵਾਂਗੇ ਜ਼ੀਰਾ। ਜ਼ੀਰੇ ਨੂੰ 3 ਚਮਚ ਲਵਾਂਗੇ।
ਠੀਕ ਹੈ,
ਠੀਕ ਹੈ ਜੀ। ਆਹ ਦੇਖੋ, 3 ਚਮਚ ਮੈਂ ਪੈਨ ਦੇ ਵਿੱਚ ਪਾ ਰਿਹਾ ਵਾਂ। ਠੀਕ ਹੈ ਜੀ, ਆਹ ਪਾ ਲਏ ਜੀ।
ਠੀਕ ਹੈ,
ਇਹਨਾਂ ਨੂੰ ਆਪਾਂ ਹੁਣ ਸਭ ਤੋਂ ਪਹਿਲਾਂ ਡਰਾਈ ਰੋਸਟ ਕਰਾਂਗੇ।
ਠੀਕ ਹੈ।
ਠੀਕ ਹੈ, ਡਰਾਈ ਰੋਸਟ ਹੁੰਦਾ ਪਿਆ, ਦੇਖੋ ਤੁਹਾਡੇ ਸਾਹਮਣੇ ਡਰਾਈ ਰੋਸਟ ਹੋ ਗਿਆ। ਇੰਨਾ ਜ਼ਿਆਦਾ ਇਹਨੂੰ ਡਰਾਈ ਰੋਸਟ ਨਹੀਂ ਕਰਾਂਗੇ ਵੀ ਜਿਹੜਾ ਉਹ ਸੜ ਜੇ, ਬਿਲਕੁਲ ਨਾਰਮਲ ਜਿਹਾ ਕਰਾਂਗੇ ਤਾਂ ਕਿ ਜਿਹੜੇ ਇਹਦੇ ਗੁਣ ਨੇ ਉਹ, ਹਾਂ, ਇਹਦੇ ਜਿਹੜੇ ਗੁਣ ਨੇ ਉਹ ਉਜਾਗਰ ਹੋ ਜਾਣ, ਇਹ ਚਾਰਜ ਹੋ ਜਾਏ ਪ੍ਰੋਪਰਲੀ।
ਪੂਰਾ ਜਿਹਾ ਹੋ ਜਾਏ। ਠੀਕ ਹੈ,
ਤੇ ਆਹ ਦੇਖੋ ਜੀ, ਸਾਡਾ ਜਿਹੜਾ ਜ਼ੀਰਾ ਇਹ ਡਰਾਈ ਰੋਸਟ ਹੋ ਚੁੱਕਾ। ਹੁਣ ਇਹਨੂੰ ਅਸੀਂ ਇੱਕ ਕੌਲੀ ਦੇ ਵਿੱਚ ਪਾ ਰਹੇ ਹਾਂ ਤੁਹਾਡੇ ਸਾਹਮਣੇ।
ਠੀਕ ਹੈ
ਉਹਦੇ ਤੋਂ ਬਾਅਦ ਸੈਕਿੰਡ ਨੰਬਰ 'ਤੇ ਆਪਾਂ ਲਵਾਂਗੇ ਸੌਂਫ।
ਜੀ।
ਸੌਂਫ ਨੂੰ ਵੀ ਆਪਾਂ ਡਰਾਈ ਰੋਸਟ ਲਵਾਂਗੇ। ਸੌਂਫ ਦੇ ਵੀ ਆਪਾਂ ਬਿਲਕੁਲ ਗਿਣ ਕੇ, ਆ ਦੇਖੋ, 1, 2, 3, 3 ਚਮਚ ਪਾਏ ਨੇ ਜੀ ਤੁਹਾਡੇ ਸਾਹਮਣੇ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ। ਹੁਣ ਇਹਨੂੰ ਆਪਾਂ ਡਰਾਈ ਰੋਸਟ ਕਰਾਂਗੇ। ਡਰਾਈ ਰੋਸਟ ਆਪਾਂ ਥੋੜ੍ਹੀ ਦੇਰ ਲਈ ਕਰਨਾ, ਵੱਧ ਤੋਂ ਵੱਧ 15 ਤੋਂ 20 ਸੈਕਿੰਡ ਲਈ ਕਰਨਾ, ਇਸ ਤੋਂ ਜ਼ਿਆਦਾ ਟਾਈਮ ਆਪਾਂ ਡਰਾਈ ਰੋਸਟ ਬਿਲਕੁਲ ਨਹੀਂ ਕਰਨਾ।
ਠੀਕ ਹੈ,
ਦੇਖੋ ਜੀ, ਇਹ ਹੁਣ ਲਾਲ ਹੋਣਾ ਥੋੜ੍ਹਾ ਥੋੜ੍ਹਾ ਸ਼ੁਰੂ ਹੋ ਗਿਆ
ਹੂੰ,
ਬਿਲਕੁਲ ਜੀ। ਆ ਦੇਖੋ, ਇਫੈਕਟ ਆ ਗਿਆ ਜੀ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਉਸੇ ਕੌਲੀ ਦੇ ਵਿੱਚ ਐਡ ਕਰ ਰਹੇ ਹਾਂ ਤੁਹਾਡੇ ਸਾਹਮਣੇ।
ਠੀਕ ਹੈ,
ਠੀਕ ਹੈ, ਲਾਸਟ ਦੇ ਵਿੱਚ ਆਪਾਂ ਮਿਲਟਸ ਲਵਾਂਗੇ। ਮਿਲਟਸ ਨੂੰ ਵੀ ਆਪਾਂ ਇਦਾਂ ਹੀ ਸੇਮ ਡਰਾਈ ਰੋਸਟ ਕਰਾਂਗੇ, ਇਹਨਾਂ ਨੂੰ ਥੋੜ੍ਹੇ ਜਿਹੇ ਲਾਲ ਕਰਾਂਗੇ। ਇਹਨਾਂ ਨੂੰ ਵੀ ਆਪਾਂ 3 ਚਮਚ ਲੈਣਾ। ਆਹ ਦੇਖੋ ਜੀ, ਠੀਕ ਹੈ ਜੀ, ਇਹਨਾਂ ਨੂੰ ਵੀ ਆਪਾਂ ਡਰਾਈ ਰੋਸਟ ਕਰ ਰਹੇ ਹਾਂ ਹੁਣ ਤੁਹਾਡੇ ਸਾਹਮਣੇ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਡਰਾਈ ਰੋਸਟ ਦੇਖੋ ਮਾੜੇ ਮਾੜੇ ਲਾਲ ਹੋਣੇ ਸ਼ੁਰੂ ਹੋ ਗਏ ਫਰੂਕੀ ਸਾਹਿਬ।
ਠੀਕ ਹੈ,
ਦੇਖੋ ਜੀ, ਆਹ ਲਾਲ ਹੋਣੇ ਸ਼ੁਰੂ ਹੋ ਗਏ। ਜਦੋਂ ਬਿਲਕੁਲ ਲਾਲ ਹੋ ਗਏ ਨਾ, 15 ਤੋਂ 20 ਸੈਕਿੰਡ ਮੈਕਸੀਮਮ ਰੱਖਣੇ ਨੇ।
ਠੀਕ ਹੈ,
15 ਤੋਂ 20 ਸੈਕਿੰਡ ਦੇ ਵਿੱਚ ਇਹਨਾਂ ਨੇ ਡਰਾਈ ਰੋਸਟ ਵਧੀਆ ਤਰੀਕੇ ਨਾਲ ਹੋ ਜਾਣੇ ਨੇ। ਧਿਆਨ ਜ਼ਰੂਰ ਰੱਖਣਾ ਕਿ ਇਹ ਸੜਨ ਨਾ, ਬਿਲਕੁਲ ਕਾਲੇ ਨਾ ਹੋਣ, ਕਾਲੇ ਕਰਕੇ ਨਹੀਂ ਪਾਣੇ ਆਪਾਂ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਏ।
ਠੀਕ ਹੈ, ਠੀਕ ਹੈ,
ਦੇਖੋ ਜੀ, ਇਹ ਬਿਲਕੁਲ ਲਾਲ ਹੋ ਚੁੱਕੇ ਨੇ ਜਿੱਦਾਂ ਦੇ ਆਪਾਂ ਨੂੰ ਚਾਹੀਦੇ ਨੇ। ਹੁਣ ਇਹਨੂੰ ਵੀ ਆਪਾਂ ਸੇਮ ਕੌਲੀ ਦੇ ਵਿੱਚ ਐਡ ਕਰ ਰਹੇ ਹਾਂ ਤੁਹਾਡੇ ਸਾਹਮਣੇ। ਇਸ ਤੋਂ ਬਾਅਦ ਆਪਾਂ ਇੱਕ ਲੈ ਕੇ ਆਵਾਂਗੇ ਮਿਕਸਰ ਗ੍ਰਾਈਂਡਰ।
ਠੀਕ ਹੈ, ਠੀਕ ਹੈ,
ਮਿਕਸਰ ਗ੍ਰਾਈਂਡਰ ਦੇ ਵਿੱਚ ਆ ਤਿੰਨੇ ਚੀਜ਼ਾਂ ਜਿਹੜੀਆਂ ਆਪਾਂ ਇਕੱਠੀਆਂ ਡਰਾਈ ਰੋਸਟ ਕੀਤੀਆਂ, ਤਿੰਨ ਤਿੰਨ ਚਮਚ ਪਾ ਕੇ ਕੀਤੀਆਂ, ਤਿੰਨਾਂ ਦੇ ਬਰਾਬਰ ਕੁਆਂਟਿਟੀ ਰੱਖਣੀ ਹੈ। ਤੁਸੀਂ ਜਿੰਨੇ ਗ੍ਰਾਮ ਵੀ ਬਣਾਉਣਾ ਚਾਹੁੰਦੇ ਹੋ ਉਹਦੇ ਹਿਸਾਬ ਨਾਲ ਕਰ ਲਿਓ ਵੀ ਜਿਹੜੀ ਕੁਆਂਟਿਟੀ ਹੈ ਉਹ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ।
ਠੀਕ ਹੈ,
ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਐਡ ਕਰ ਰਹੇ ਹਾਂ।
ਠੀਕ ਹੈ,
ਦੇਖੋ, ਮਿਕਸਰ ਗ੍ਰਾਈਂਡਰ ਦੇ ਵਿੱਚ ਐਡ ਕਰਨ ਤੋਂ ਬਾਅਦ ਇਹਨੂੰ ਆਪਾਂ ਮਿਕਸੀ ਨੂੰ ਚਲਾਵਾਂਗੇ।
ਠੀਕ ਹੈ, ਠੀਕ ਹੈ
ਮਿਕਸੀ ਆਪਾਂ ਚਲਾਤੀ ਹੈ ਹੁਣ ਤੇ ਇਹ ਇਹਨਾਂ ਨੂੰ ਬਿਲਕੁਲ ਬਰੀਕ ਹੋਣ ਦਾ ਆਪਾਂ ਵੇਟ ਕਰਾਂਗੇ।
ਜੀ,
ਦੇਖੋ ਜੀ, ਆਹ ਨਾਲ ਨਾਲ ਹੋਈ ਜਾ ਰਿਹਾ ਜੀ।
ਜੀ ਜੀ ਜੀ,
ਤੇ ਆਹ ਮਿਕਸੀ ਦੇ ਵਿੱਚ ਬਿਲਕੁਲ ਬਰੀਕ ਹੋ ਗਈ ਹੈ।
ਠੀਕ ਹੈ,
ਤੇ ਆਹ ਸਾਡੇ ਕੋਲ ਪਾਊਡਰ ਆਪਾਂ ਇਹਦੇ ਵਿੱਚੋਂ ਮਿਕਸੀ 'ਚੋਂ ਕੱਢਾਂਗੇ ਹੁਣ।
ਜੀ।
ਤੇ ਹਾਂਜੀ, ਆਹ ਦੇਖੋ ਜੀ, ਬਿਲਕੁਲ ਸਾਡੇ ਕੋਲ ਬਣ ਕੇ ਤਿਆਰ ਹੈ ਜੀ।
ਇਹ ਬਣ ਕੇ ਤਿਆਰ ਹੋ ਗਿਆ ਸਾਡੇ ਕੋਲ? ਠੀਕ ਹੈ,
ਤੇ ਇਹ ਜਿਹੜੀ ਚੀਜ਼ ਹੈ ਦੇਖਣ ਨੂੰ ਬੜੀ ਸਧਾਰਨ ਜਿਹੀ ਲੱਗ ਰਹੀ ਹੈ, ਤੇ ਇਹਦੇ ਜਿਹੜੇ ਫਾਇਦੇ ਨੇ ਨਾ, ਜਦੋਂ ਜਿਹਨੂੰ ਜਿਹਨੂੰ ਵੀ ਮੇਰੇ ਵੀਰ ਭਰਾ ਨੂੰ ਜਾਂ ਮੇਰੀ ਕਿਸੇ ਭੈਣ ਨੂੰ ਫਾਇਦਾ ਹੋਇਆ ਨਾ, ਤੇ ਇਹ ਥੱਲੇ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਨਾ ਤੁਸੀਂ ਫਰੂਕੀ ਸਾਹਿਬ ਨੂੰ।
ਠੀਕ ਹੈ। ਹੂੰ
ਫਰੂਕੀ ਸਾਹਿਬ ਨੂੰ ਮੇਰੀਆਂ ਗੱਲਾਂ 'ਤੇ ਘੱਟ ਯਕੀਨ ਆਉਂਦਾ, ਬਾਅਦ 'ਚ ਜਦੋਂ ਕਮੈਂਟ ਚੰਗੇ ਆਉਂਦੇ ਨੇ, ਪੋਜ਼ੀਟਿਵ ਆਉਂਦੇ ਨੇ, ਫਿਰ ਕਹਿੰਦੇ ਜੀ ਹਾਂਜੀ ਠੀਕ ਹੈ ਤੁਹਾਡੀ ਗੱਲ।
ਹੂੰ
ਇਹ ਫਰੂਕੀ ਸਾਹਿਬ ਉਹ ਪਾਊਡਰ ਹੈ ਜਿਹੜਾ ਆਪਾਂ ਕਾਫੀ ਸਾਲਾਂ ਤੋਂ ਯੂਜ਼ ਕਰ ਰਹੇ ਹਾਂ, ਆਪਣੇ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਦੇ ਰਹੇ ਹਾਂ, ਅਤੇ ਉਹਨਾਂ ਨੂੰ ਬਹੁਤ ਸਾਰਾ ਫਾਇਦਾ ਵੀ ਹੋ ਰਿਹਾ, ਪੋਜ਼ੀਟਿਵ ਫੀਡਬੈਕ ਵੀ ਆ ਰਹੇ ਨੇ, ਅਤੇ ਬੜਾ ਟਰਾਈਡ ਐਂਡ ਟੈਸਟਡ ਸਾਡਾ ਫਾਰਮੂਲਾ ਏ।
ਠੀਕ ਹੈ
ਅਤੇ ਇਹ ਮੈਂ ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਦਿੰਦਾ ਪਿਆ ਇੱਕ ਗੱਲ ਦੀ ਵੀ ਇਹ ਜਿਹੜਾ ਜਿਹੜਾ ਵੀ ਯੂਜ਼ ਕਰੇਗਾ ਮੇਰੇ ਦੱਸੇ ਤਰੀਕੇ ਮੁਤਾਬਕ, ਜਿਹੜੇ ਜਿਹੜੇ ਮੈਂ ਪ੍ਰੀਕੋਸ਼ਨਸ ਕਹੇ ਸੀ ਸਾਰੇ ਤੁਸੀਂ ਫਾਲੋ ਕਰੋਗੇ।
ਜੀ,
ਅੱਧਾ ਚਮਚਾ ਤੁਸੀਂ ਲੈਣਾ ਬ੍ਰੇਕਫਾਸਟ ਤੋਂ ਅੱਧਾ ਘੰਟਾ ਬਾਅਦ, ਅੱਧਾ ਚਮਚਾ ਤੁਸੀਂ ਲੈਣਾ ਡਿਨਰ ਤੋਂ ਅੱਧਾ ਘੰਟਾ ਬਾਅਦ, ਅਤੇ ਇਹ ਆਪਾਂ ਲੈਣਾ ਗੁਨਗੁਨੇ ਪਾਣੀ ਦੇ ਨਾਲ।
ਠੀਕ ਹੈ, ਠੀਕ ਹੈ,
ਪਾਊਡਰ ਬੇਹੱਦ ਸਵਾਦ ਹੈ, ਤੁਸੀਂ ਆਰਾਮ ਨਾਲ ਖਾ ਸਕਦੇ ਹੋ, ਕੋਈ ਮੁਸ਼ਕਲ ਨਹੀਂ ਹੈਗੀ।
ਠੀਕ ਹੈ,
ਤੁਸੀਂ ਇਹ ਪਾਊਡਰ ਖਾਣ ਤੋਂ 15-20 ਮਿੰਟ ਬਾਅਦ ਗਲਾਸ ਇੱਕ ਪਾਣੀ ਦਾ ਪੀ ਸਕਦੇ ਹੋ, ਉਹ ਵੀ ਗਰਮ ਪਾਣੀ ਦਾ, ਠੰਡੇ ਪਾਣੀ ਦਾ ਨਹੀਂ।
ਠੀਕ ਹੈ, ਠੀਕ ਹੈ
ਅਤੇ ਜਦੋਂ ਇਹ ਫਾਰਮੂਲਾ ਯੂਜ਼ ਕਰਨਾ ਤਾਂ ਬਾਜ਼ਾਰ ਦਾ ਖਾਣਾ ਬਿਲਕੁਲ ਤੁਹਾਨੂੰ ਤਿਆਗਣਾ ਪੈਣਾ, ਕਿਉਂਕਿ ਜੇ ਬਾਜ਼ਾਰ ਦੇ ਖਾਣੇ ਦੇ ਨਾਲ ਤੁਸੀਂ ਗੋਲਗੱਪੇ, ਚਾਟ, ਟਿੱਕੀਆਂ ਦੇ ਨਾਲ ਜੇ ਫਾਰਮੂਲਾ ਲਓਗੇ ਤਾਂ ਤੁਹਾਨੂੰ ਕੋਈ ਖਾਸ ਮਦਦ ਨਹੀਂ ਮਿਲੇਗੀ, ਕਿਉਂਕਿ ਜੀਭ ਦਾ ਜਦੋਂ ਤੱਕ ਤੁਸੀਂ ਸਵਾਦ ਨਹੀਂ ਨਾ ਤਿਆਗਣਾ, ਉਦੋਂ ਤੱਕ ਤੁਹਾਡਾ ਮੋਟਾਪੇ ਨੇ ਖਹਿੜਾ ਨਹੀਂ ਛੱਡਣਾ।
ਜੀ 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 ਜੀ
ਕਿਉਂਕਿ 19 ਕੈਲਰੀ ਕਾਊਂਟ ਦਾ ਸਿਸਟਮ ਹੁੰਦਾ ਫਰੂਕੀ ਸਾਹਿਬ, ਜਿੰਨਾ ਜ਼ਿਆਦਾ ਤੁਸੀਂ ਕੈਲਰੀ ਕਾਊਂਟ ਨੂੰ ਸੰਭਾਲੋਗੇ ਉਨਾ ਵਜ਼ਨ ਤੁਹਾਡਾ ਛੇਤੀ ਘਟੇਗਾ।
ਜੀ ਜੀ ਜੀ
ਠੀਕ ਹੈ, ਸਾਡੇ ਕੋਲ ਇਸ ਕੰਮ ਲਈ ਇੱਕ ਫੈਟ ਕਟਰ ਮਸ਼ੀਨ ਨਾਂ ਦੀ ਦਵਾਈ ਵੀ ਹੈਗੀ ਹੈ, ਜਿਹੜੀ ਤੁਸੀਂ ਸਿਰਫ ਇੱਕ ਗੋਲੀ ਸਵੇਰੇ ਲੈਣੀ ਹੈ ਅਤੇ ਇੱਕ ਗੋਲੀ ਰਾਤ ਨੂੰ ਲੈਣੀ ਹੈ, ਅਤੇ ਇੰਨੇ 'ਚ ਹੀ ਤੁਹਾਡਾ ਬਹੁਤ ਵਧੀਆ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਣਾ, ਖਾਧਾ ਪੀਤਾ ਈਜ਼ੀਲੀ ਪਚਣਾ ਸ਼ੁਰੂ ਹੋ ਜਾਣਾ। ਉਹਦੇ ਵਿੱਚ ਵੀ ਮੈਂ ਇਹੀ ਗੱਲ ਕਹਿੰਦਾ ਹੁੰਦਾ ਵਾਂ ਵੀ ਤੁਹਾਨੂੰ ਜਿਹੜਾ ਆਪਣੀ ਸਿਹਤ ਦਾ ਸੰਭਾਲ ਦਾ ਧਿਆਨ ਰੱਖਣਾ ਪਏਗਾ, ਅਤੇ ਬਹੁਤ ਸਾਰਾ ਫਾਇਦਾ, ਬਹੁਤ ਸਾਰੇ ਅੱਛੇ ਪੋਜ਼ੀਟਿਵ ਫੀਡਬੈਕ ਵੀ ਸਾਨੂੰ ਆ ਰਹੇ ਨੇ ਉਸ ਦਵਾਈ ਦੇ। ਇਹ ਦਵਾਈ ਸਿਰਫ ਮੈਂ ਉਹਨਾਂ ਲੋਕਾਂ ਲਈ ਬਣਾਈ ਹੈ ਜਿਨ੍ਹਾਂ ਨੂੰ ਜੀਰੇ ਦਾ ਨਹੀਂ ਪਤਾ, ਜਿਨ੍ਹਾਂ ਨੂੰ ਜਵੈਣ ਦਾ ਨਹੀਂ ਪਤਾ, ਜਿਨ੍ਹਾਂ ਨੂੰ ਮਿਲਟਸ ਬਾਰੇ ਨਹੀਂ ਪਤਾ, ਜਿਹੜੇ ਕਹਿੰਦੇ ਜੀ ਅਸੀਂ ਤਾਂ ਸਵੇਰੇ 6 ਵਜੇ ਉੱਠ ਕੇ ਡਿਊਟੀ 'ਤੇ ਚੱਲ ਜਾਂਦੇ ਹਾਂ, ਰਾਤੀ 12 ਵਜੇ ਘਰ ਆਉਂਦੇ ਹਾਂ, ਸਾਡੇ ਕੋਲ ਇਹਨਾਂ ਚੀਜ਼ਾਂ ਦਾ ਕੋਈ ਨਹੀਂ, ਅਸੀਂ ਸੰਡੇ ਵੀ ਵਰਕਿੰਗ ਆ।
ਠੀਕ ਹੈ।
ਜਾਂ ਸਾਡੇ ਜਿਹੜੇ ਪਰਦੇਸੀ ਭਰਾ ਨੇ, NRI ਭਰਾ ਨੇ, ਜਿਹੜੇ ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਚ ਰਹਿੰਦੇ ਨੇ, ਉਹਨਾਂ ਲਈ ਉਹ ਦਵਾਈ ਤਿਆਰ ਕੀਤੀ ਹੈ।
ਹੂੰ
ਮੈਂ ਤਾਂ ਇਹ ਕਹਿੰਦਾ ਵਾਂ ਵੀ ਤੁਸੀਂ ਨੁਸਖੇ ਦੇ ਉੱਤੇ ਰਿਲਾਈ ਕਰੋ, ਨੁਸਖਾ ਵਰਤੋ, ਤੰਦਰੁਸਤ ਹੋਵੋ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਤਰੀਕਾ ਹੈ? ਤੁਹਾਡੇ ਨਾਲ ਗੱਲਬਾਤ ਕਿਵੇਂ ਕੀਤੀ ਜਾ ਸਕਦੀ ਹੈ ਕਿਸੇ ਨੇ ਜਿਹੜੇ ਆਪਣੇ ਵਜ਼ਨ ਨੂੰ ਲੈ ਕੇ, ਪੇਟ ਨੂੰ ਲੈ ਕੇ ਅੱਕੇ ਫਿਰਦੇ ਨੇ?
ਦੇਖੋ ਜੀ, ਜਿਹੜੇ ਵਜ਼ਨ ਤੋਂ ਲੈ ਕੇ ਅੱਕੇ ਫਿਰਦੇ ਨੇ, ਉਹਨਾਂ ਨੂੰ ਮੈਂ ਇੱਕ ਫੈਸਿਲਿਟੀ 'ਤੇ ਬਿਲਕੁਲ ਫ੍ਰੀ ਆਫ ਕੋਸਟ ਦੇ ਰਿਹਾ ਵਾਂ।
ਜਿਹੜਾ ਮੈਨੂੰ ਲੱਗਦਾ ਹਜੇ ਤੱਕ ਕੋਈ ਨਹੀਂ ਦੇ ਰਿਹਾ। ਮੈਨੂੰ ਇਹ ਲੱਗਦਾ ਵੀ ਇੱਕ ਡਾਈਟ ਚਾਰਟ ਜਿਹੜਾ ਨਾ ਉਹ ਸਾਰਿਆਂ ਨੂੰ ਦੇਣਾ ਚਾਹੀਦਾ।
ਜੀ।
ਮੈਂ ਬਿਲਕੁਲ free of cost diet chart provide ਕਰਦਾ ਵਾਂ। ਜਿਹੜਾ ਮਰਜ਼ੀ ਮੇਰਾ ਵੀਰ ਭਰਾ ਮੈਨੂੰ WhatsApp 'ਤੇ ਮੈਸੇਜ ਕਰੇ, ਮੈਂ ਉਹ ਡਾਈਟ ਚਾਰਟ ਉਹਨੂੰ ਬਿਲਕੁਲ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਾਵਾਂਗਾ। ਬਾਕੀ ਮੈਨੂੰ ਮਿਲਣ ਲਈ ਮੇਰਾ ਪਤਾ ਨੋਟ ਕਰ ਲਓ। ਮੇਰਾ ਐਡਰੈਸ ਜਿਹੜਾ ਪੁਰਾਣਾ ਉਹ ਚੇਂਜ ਹੋ ਚੁੱਕਾ, ਮੈਂ ਆਪਣੇ ਨਵੇਂ ਆਫਿਸ 'ਚ ਆ ਚੁੱਕਾ ਵਾਂ। ਮੇਰਾ ਜਿਹੜਾ ਨਵਾਂ ਕਲੀਨਿਕ ਹੈ ਉਹ ਹੈਗਾ ਜੀ ਗੜਾ ਰੋਡ ਦੇ ਉੱਤੇ। ਜੇ ਤੁਸੀਂ ਜਾਣਾ ਬੱਸ ਸਟੈਂਡ ਤੋਂ BMC ਚੌਂਕ ਦੇ ਰਸਤੇ ਜਾਓਗੇ ਅਤੇ ਹੋਟਲ ਆਉਂਦਾ ਜੀ ਹੋਟਲ ਰੈਜ਼ੀਡੈਂਸੀ, ਰੈਜ਼ੀਡੈਂਸੀ ਹੋਟਲ ਤੋਂ ਥੋੜ੍ਹਾ ਜਿਹਾ ਅੱਗੇ ਆਓਗੇ ਅਤੇ ਬਾਹਰ ਬੋਰਡ ਲੱਗਾ ਹੋਏਗਾ ਸਿਕੰਦਰ ਹਰਬਲ ਕੇਅਰ vaid ਹਰਸ਼ਵੀਰ ਸਿੰਘ ਲਿਖਿਆ ਹੋਏਗਾ।
ਠੀਕ ਹੈ।
ਜਾਂ ਤੁਸੀਂ ਮੇਰੇ ਫੋਨ 'ਤੇ ਫੋਨ ਕਰਕੇ ਅਤੇ ਮੇਰੇ ਫੋਨ 'ਤੇ ਤੁਸੀਂ ਲੋਕੇਸ਼ਨ ਵੀ ਮੰਗਵਾ ਸਕਦੇ ਹੋ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਸੌਂਫ ਦੇ ਜ਼ਰੀਏ, ਜ਼ੀਰੇ ਦੇ ਜ਼ਰੀਏ ਔਰ ਬਾਜਰੇ ਦੇ ਨਾਲ ਆਪਣਾ ਜਿਹੜਾ ਲਮਕਦਾ ਪੇਟ ਹੈਗਾ, ਵਾਧੇ ਵਜ਼ਨ ਵਾਲਾ ਮਾਮਲਾ ਹੈਗਾ, ਉਸ ਨੂੰ ਸੈੱਟ ਕੀਤਾ ਜਾ ਸਕਦਾ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਤੁਹਾਨੂੰ ਇਹੀ ਹੈ, ਕੋਈ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ vaid ਨਾਲ ਜਾਂ ਆਪਣੇ ਨੇੜਲੇ vaid ਹਕੀਮ ਡਾਕਟਰ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ। ਧੰਨਵਾਦ।